ਮੁੰਡੇ ਨੂੰ ਜਲੀਲ ਕਰਨਾ ਹੀ ਸਿਮਰ ਦਾ ਜਿਹੜਾ ਮੁੱਖ ਟੀਚਾ।
ਉਸ ਟਾਈਮ ਮੈਂ ਇੱਕ ਆਰਟਿਸਟ ਸੀਗੀ ਤੇ ਉਹ ਇੱਕ ਆਡੀਅੰਸ ਸੀਗਾ, ਉਹਦਾ ਕੋਈ ਹੱਕ ਨਹੀਂ ਬਣਦਾ ਸੀਗਾ ਮੇਰੇ ਉੱਤੇ ਗਲਾਸ ਫੇਂਕਣ ਦਾ ਜਾਂ ਮੇਰੀ ਇਨਸਲਟ ਕਰਨ ਦਾ। ਮੈਨੂੰ ਪੈਸੇ ਦੇਣ ਲਈ ਵੀ ਤਿਆਰ ਹੋਏ ਨੇ ਤੇ ਉਹਦੇ ਵਿੱਚ ਮੈਂ ਕਿਸੇ ਨੂੰ ਕਿਉਂ ਹੱਕ ਦੇਵਾਂ ਕਿ ਕੋਈ ਮੇਰੇ ਤੇ ਆ ਕੇ ਗਲਾਸ ਮਾਰ ਜਾਵੇ? ਇੰਨੀ ਉਹਦੀ ਹਿੰਮਤ ਕਿਵੇਂ ਹੋਵੇ? ਸਿਮਰ ਇੰਨੀ ਵੀ ਸਿਆਣੀ ਨਹੀਂ ਹੈਗੀ ਕਿ ਕੋਈ ਚੱਕ ਕੇ ਗਲਾਸ ਮਾਰ ਦੂਗਾ ਤੇ ਸਿਮਰ ਕਹੂਗੀ ਕਿ ਭਾਈ ਬਹੁਤ ਸੰਤ ਫਕੀਰ ਆ ਸਿਮਰ। ਕਿ ਤੁਸੀਂ ਇਹਨਾਂ ਦੇ ਮੂੰਹੋਂ, ਜਿਹਦਾ ਮੈਂ ਸ਼ੋਅ ਲਾਣ ਗਈ ਸੀ, ਇਹਦੇ ਮੂੰਹੋਂ ਵੀ ਤੁਸੀਂ ਇਹ ਗੱਲ ਸੁਣੀ ਹੋਣੀ ਆ ਕਿ ਸਿਮਰ ਦਾ ਤਾਂ ਅਸੀਂ ਪਹਿਲਾਂ ਹੀ ਸ਼ੋਅ ਲਵਾਇਆ ਸੀ ਤੇ ਅਸੀਂ ਉਹਦਾ ਬਾਇਕਾਟ ਕਰ
ਤੁਹਾਡੇ ਨਾਲ ਹੁਣ ਐਗਰੀਮੈਂਟ ਕਰਿਆ ਕਰਨਗੇ ਵੀ ਜੇ ਸਿਮਰ ਆਊਗੀ ਵੀ ਕਿਤੇ ਇਹ ਕੋਈ ਵਿਆਹ ਦੇ ਵਿੱਚ ਖਰੂਦ ਨਾ ਪਾ ਦੇ, ਕੋਈ ਰੌਲਾ ਰੱਪਾ ਨਾ ਪਾ ਦੇ, ਤੁਹਾਡੇ ਨਾਲ ਐਗਰੀਮੈਂਟ ਦੇ ਵਿੱਚ ਗੱਲਾਂ ਹੋਇਆ ਕਰਨਗੀਆਂ। ਇਸ ਦੌਰ ਨੂੰ ਸਾਰਿਆਂ ਨੂੰ ਕਿਵੇਂ ਵੇਖਿਆ? ਤੁਹਾਡੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਕ੍ਰਿਟੀਸਾਈਜ਼ ਵੀ ਕਰਿਆ, ਮਜ਼ਾਕ ਵੀ ਉਡਾਇਆ ਕਿ ਜੇ ਇਸ ਫੀਲਡ ਦੇ ਵਿੱਚੋਂ ਤਾਂ ਇਹ ਕੁਝ ਝੱਲਣਾ ਹੀ ਪੈਂਦਾ।
ਦਾ ਕਿ ਜਦੋਂ ਮੈਂ ਪਹਿਲਾਂ ਇਸ ਲਾਈਨ 'ਚ ਕੰਮ ਕਰਦੀ ਸੀਗੀ, ਉਦੋਂ ਕਦੇ ਮੈਨੂੰ ਕੋਈ ਬੈਡ ਕਮੈਂਟ ਨਹੀਂ ਸੀ ਕਰਦਾ, ਉਦੋਂ ਕੋਈ ਮੈਨੂੰ ਕੁਝ ਗਲਤ ਨਹੀਂ ਸੀ ਕਹਿੰਦਾ, ਉਦੋਂ ਕੋਈ ਮੈਨੂੰ ਕਹਿੰਦਾ ਨਹੀਂ ਸੀ ਜੱਟਾਂ ਦੀ ਕੁੜੀ ਹੋ ਕੇ ਤੂੰ ਇਹ ਕੰਮ। ਹੁਣ ਚਾਹੇ ਲੱਖ ਆ ਕੇ ਕੋਈ ਮੈਨੂੰ ਸਿੰਮਥੀਆਂ ਦੇਵੇ ਜਾਂ ਵਿਚਾਰੀ ਕਵੇ, ਮੈਨੂੰ ਹੁਣ ਉਹ ਵਰਡ ਹੀ ਬੜੇ ਅਜੀਬ ਲੱਗਦੇ ਆ ਕਿ ਭਾਈ ਪਲੀਜ਼ ਇਹ ਤੋਂ ਚੰਗਾ ਗਾਲ ਕੱਢ ਲਾ, ਮੈਨੂੰ ਆਹ ਸਿੰਮਥੀਆਂ ਜੀਆਂ ਨਾ ਦੇ। ਚੀਜ਼ ਪੁਸ਼ ਕੀਤਾ ਕਿ ਪੁੱਤ ਅੱਜ ਤੇਰੇ ਗਲਾਸ ਮਾਰਤਾ, ਕੱਲ੍ਹ ਉਹ ਤੇ ਤੈਨੂੰ ਕੁਛ ਮਾਰ ਦੇਣਗੇ ਜਾਂ ਕੁਛ ਕਰ ਦੇਣਗੇ, ਮਗਰੋਂ ਅਸੀਂ ਖੜ੍ਹੇ ਹਾਂ।
ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਲੋਕਾਂ ਦੇ ਤੁਹਾਨੂੰ ਸੁਝਾਅ ਵੀ ਆਏ ਹੋਣੇ ਆ ਵੀ ਸਿਮਰ ਛੇਤੀ ਨਿਬੇੜ ਲਾ, ਰੌਲਾ ਗੱਲ ਖਤਮ ਕਰ ਲੈ, ਪਰ ਸਿਮਰ ਆ ਵੀ ਜਿਹੜੀ ਉਹ ਲੱਸੀ ਦੀ ਲੜਾਈ ਵਾਲੀ ਗੱਲ ਆ ਵੀ ਉਹਨੂੰ ਜਿੰਨਾ ਵਧਾਈਏ ਵਧੀ ਜਾਂਦੀ ਹੈ। ਤੇ ਸਿਮਰ ਜਦੋਂ ਉੱਥੇ ਗਈ ਸੀ ਥਾਣੇ ਦੇ ਵਿੱਚ, ਮਾਮਲਾ ਉੱਥੇ ਵੀ ਨਿਬੜ ਸਕਦਾ ਸੀ, ਉੱਥੇ ਵੀ ਕਹਿੰਦੇ ਸਿਮਰ ਸੰਧੂ ਦੀ ਗਰਾਰੀ ਅੜ ਗਈ, ਤਾਂ ਹੁਣ ਕਿੱਥੇ ਜਿਹੜੀ ਗੱਲ ਅਟਕੀ ਹੋਈ ਹੈ? ਸਿਮਰ ਕੀ ਚਾਹੁੰਦੀ ਹੈ ਕਿ ਮੁੰਡੇ ਨੂੰ ਜਲੀਲ ਕਰਨਾ ਹੀ ਸਿਮਰ ਦਾ ਜਿਹੜਾ ਮੁੱਖ ਟੀਚਾ?
ਨਹੀਂ ਜੀ, ਮੁੰਡੇ ਨੂੰ ਕੋਈ ਜਲੀਲ ਕਰਨ ਦਾ ਨਹੀਂ ਹੈ। ਜੇ ਉਹਨੇ ਮੈਨੂੰ ਕੈਬਿਨ ਦੇ ਵਿੱਚ ਆ ਕੇ ਥੱਪੜ ਮਾਰਿਆ ਹੁੰਦਾ ਜਾਂ ਕੈਬਿਨ ਦੇ ਵਿੱਚ ਉਹਦੇ ਨਾਲ ਮੇਰੀ ਲੜਾਈ ਹੁੰਦੀ, ਬੇਸ਼ੱਕ ਮੇਰੇ ਘਰੇ ਲੜਾਈ ਹੁੰਦੀ ਤਾਂ ਇੰਨਾ ਸ਼ਾਇਦ ਮੁੱਦਾ ਨਹੀਂ ਵੱਧਦਾ। ਉਸ ਟਾਈਮ ਮੈਂ ਇੱਕ ਆਰਟਿਸਟ ਸੀਗੀ ਤੇ ਉਹ ਇੱਕ ਆਡੀਅੰਸ ਸੀਗਾ, ਉਹਦਾ ਕੋਈ ਹੱਕ ਨਹੀਂ ਬਣਦਾ ਸੀਗਾ ਮੇਰੇ ਉੱਤੇ ਗਲਾਸ ਫੇਂਕਣ ਦਾ ਜਾਂ ਮੇਰੀ ਇਨਸਲਟ ਕਰਨ ਦਾ, ਠੀਕ ਹੈ। ਉਹਨੇ ਸਾਰਿਆਂ ਦੇ ਸਮਾਜਿਕ, ਮਤਲਬ ਸਮਾਜਿਕ ਤੌਰ 'ਤੇ ਮੇਰੀ ਇਨਸਲਟ ਕੀਤੀ ਆ ਤੇ ਮੈਂ ਸਿਰਫ ਇਹ ਕਹਿੰਦੀ ਹਾਂ ਕਿ ਸਮਾਜਿਕ ਤੌਰ 'ਤੇ ਆ ਕੇ ਜਾਂ ਤਾਂ ਫਿਰ ਆਪਦਾ ਜੇ ਉਹ ਕਹਿ ਰਿਹਾ ਕਿ ਨਹੀਂ ਮੈਂ ਝੂਠੀ ਹਾਂ ਤੇ ਉਹ ਆਪਦਾ ਪੱਖ ਅੱਗੇ ਆ ਕੇ ਰੱਖੇ, ਮੈਂ ਤਾਂ ਇਹੀ ਚਾਹੁੰਦੀ ਹਾਂ।
ਅੱਛਾ, ਜੇ ਲੱਗਦਾ ਵੀ ਜੇ ਵੱਡੇ ਲੋਕ ਨੇ ਪਰ ਉਹਨਾਂ ਦੇ ਪਰਿਵਾਰ ਦੇ ਜੇ ਕੁਝ ਲੋਕ ਤੁਹਾਡੇ ਕੋਲੇ ਆਉਣ, ਤੁਹਾਡੇ ਤੱਕ ਪਹੁੰਚ ਕਰਨ, ਕੀ ਸਿਮਰ ਸੰਧੂ ਸਾਰਿਆਂ ਨੂੰ ਮਾਫ ਕਰ ਦੇਵੇ ਰੌਲੇ ਨੂੰ, ਜਾਂ ਫਿਰ ਉਹ ਆਪਣੇ ਮੁੱਦੇ ਤੇ ਅੜੀ ਹੋਈ ਆ ਵੀ ਉਹ ਵੱਡਿਆਂ ਦੀ ਗੱਲ ਵੀ ਨਹੀਂ ਮੰਨੇਗੀ?
ਦੇਖੋ ਜੀ, ਵੱਡੇ ਤਾਂ ਫਿਰ ਦੇਖੋ ਮੇਰੇ ਵੀ ਆ ਜਾਣਗੇ, ਠੀਕ ਹੈ ਨਾ। ਉਹ ਗੱਲ ਕੀ ਹੁੰਦੀ ਆ ਕਿ ਜਦੋਂ ਆਪਾਂ ਇੱਕ ਵਾਰੀ ਗਲਤੀ ਕਰ ਲੈਂਦੇ ਆ, ਠੀਕ ਆ, ਆਪਣੇ ਪੇਰੈਂਟਸ ਦਾ ਹਮੇਸ਼ਾ, ਮੈਨੂੰ ਵੀ ਮੇਰੇ ਪੇਰੈਂਟਸ ਕਹਿ ਰਹੇ ਨੇ ਕਿ ਦਫਾ ਕਰ ਪਰਾਂ, ਛੱਡ ਪਰਾਂ, ਰਹਿਣ ਦੇ ਪਰਾਂ, ਹੈ ਨਾ। ਪਰ ਜਿਹਦੇ ਉੱਤੇ ਜਿਹਨੇ ਆਪਣੇ ਆਪ ਨੂੰ ਸ਼ੁਰੂ ਤੋਂ ਸਟਰਗਲ ਕੀਤਾ ਹੋਵੇ, ਆਪਣੇ ਆਪ ਨੂੰ ਬਣਾਇਆ ਹੋਵੇ ਨਾ, ਫਿਰ ਉਹਨੂੰ ਆਪਣੇ ਆਪ ਨਾਲ ਪਿਆਰ ਹੋ ਜਾਂਦਾ। ਫਿਰ ਉਹਨੂੰ ਇਹ ਹੁੰਦਾ ਹੈ ਕਿ ਕੋਈ ਹੁੰਦਾ ਕੌਣ ਹੈ ਮੈਨੂੰ ਇਹ ਚੀਜ਼ ਕਰਨ ਵਾਲਾ, ਠੀਕ ਹੈ ਨਾ। ਪੇਰੈਂਟਸ ਆ ਕੇ, ਮੈਂ ਤਾਂ ਉਹਨਾਂ ਪੇਰੈਂਟਸ ਦੇ ਵੀ ਖਿਲਾਫ ਆ ਜਿਨ੍ਹਾਂ ਦੇ ਬੱਚਿਆਂ ਦੇ ਮਰਡਰ ਹੋ ਜਾਂਦੇ ਨੇ ਤੇ ਬਾਅਦ ਵਿੱਚ ਉਹ ਜਾ ਕੇ ਸਮਝੌਤੇ ਕਰ ਲੈਂਦੇ ਨੇ, ਠੀਕ ਹੈ, ਕਿ ਜਿਹੜਾ ਤੁਹਾਡਾ ਬੱਚਾ ਮਰ ਗਿਆ ਵਾ ਕਿ ਉਹਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੋਊਗੀ, ਤੁਸੀਂ ਜਾ ਕੇ ਸਮਝੌਤਾ ਕਰ ਲਿਆ।
ਨਹੀਂ ਸਿਮਰ, 12 ਸਾਲ ਦੇ ਵਿੱਚ ਜਦੋਂ ਬੰਦਾ ਆਪਣੇ ਕੰਮ ਕਰਦਾ ਹੁੰਦਾ, ਉਹਦੇ ਮਨ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਲੋਕ ਸਮਝਾਉਣ ਵਾਲੇ ਹੁੰਦੇ ਨੇ। ਕਦੇ ਤਾਂ ਦੌਰ ਆਇਆ ਹੋਊਗਾ ਕਿ 12 ਸਾਲਾਂ ਦੇ ਵਿੱਚ ਜਿਹੜੀ ਤੁਹਾਡੇ ਤੇ ਪਹਿਲੀ ਵਾਰੀ ਪਿੰਚ ਹੋਏ ਹੋ, ਕਿਉਂਕਿ ਬਹੁਤ ਵਾਰੀ ਮਨ ਦੇ ਵਿੱਚ ਵਿਚਾਰ ਆਉਂਦਾ ਕਿ ਇਹ ਲਾਈਨ ਛੱਡ ਦਈਏ, ਚਲੋ ਪੈਸੇ ਵੀ ਕਮਾ ਲਏ, ਹੁਣ ਤੁਸੀਂ ਜਿਵੇਂ ਦੱਸਿਆ ਵੀ ਘਰ-ਬਾਰ ਵੀ ਪਾ ਲਿਆ, ਕਿ ਹੁਣ ਵੀ ਸਾਰਾ ਜਿਹੜਾ ਫੋਕਸ ਇੱਧਰ ਹੀ ਰੱਖਣਾ ਹੋਇਆ ਸਰ।
ਪਤਾ ਕੀ ਹੈ, ਪੈਸਾ ਇੱਕ ਇਹੋ ਜਿਹੀ ਚੀਜ਼ ਹੁੰਦੀ ਆ, ਜੇ ਮਿਹਨਤ ਨਾਲ ਕਮਾਈ ਜਾਏ ਨਾ ਤੇ ਉਹ ਰਿਲੈਕਸੇਸ਼ਨ ਆਪਾਂ ਨੂੰ ਦਿੰਦਾ। ਜੇ ਆਪਾਂ ਧੋਖੇ ਨਾਲ ਜਾਂ ਦੋ ਨੰਬਰ ਦਾ ਪੈਸਾ ਕਮਾਉਂਦੇ ਹਾਂ, ਹੁਣ ਤਾਂ ਇਹ ਵੀ ਮੈਨੂੰ ਪੈਸੇ ਦੇਣ ਲਈ ਵੀ ਤਿਆਰ ਹੋਏ ਨੇ, ਹਨਾ, ਸਮਝੌਤਾ ਕਰਨ ਲਈ, ਬਟ ਉਹ ਤਾਂ ਫਿਰ ਉਹੀ ਗੱਲ ਹੋ ਗਈ ਨਾ।
ਨਹੀਂ, ਕਿਹਾ ਜਾ ਰਿਹਾ 25 ਤੋਂ 30 ਲੱਖ ਦੀ ਆਫਰ ਵੀ ਆ ਗਈ ਹੈ, ਇਹ ਗੱਲ ਸੱਚ?
ਨਹੀਂ ਜੀ, ਆਫਰ ਤਾਂ ਮੈਨੂੰ ਇਹ ਨਹੀਂ ਗੱਲ ਕੀਤੀ ਉਹਨਾਂ ਨੇ, ਤਾਂ ਵੈਸੇ ਕਿਹਾ ਸੀ ਕਿ ਤੂੰ ਆਪਦੇ ਮੂੰਹੋਂ ਬੋਲ ਜਿੰਨੇ ਵੀ ਚਾਹੀਦੇ ਆ ਜਾਂ ਕਿੱਦਾਂ ਵੀ ਚਾਹੀਦੇ, ਹਨਾ, ਪਰ ਪੈਸਿਆਂ ਦੀ ਗੱਲ ਹੈ ਹੀ ਨਹੀਂ। ਆਪਾਂ ਜਿਹੜਾ ਆਪਦਾ ਸਰੀਰ ਆ, ਉਹ ਤੁਹਾਨੂੰ ਲੱਗਦਾ ਹੈ ਕਿ ਕੀਮਤ ਹੋਊਗੀ ਪੈਸਿਆਂ ਦੀ? ਆਪਣੇ ਸਰੀਰ ਦੇ ਸਾਹਮਣੇ ਪੈਸਿਆਂ ਦੀ ਕੋਈ ਕੀਮਤ ਹੋਏਗੀ? ਉਹ ਕੀਮਤ ਪੈਸੇ ਦੀ ਉਦੋਂ ਹੁੰਦੀ ਹੈ ਜਦੋਂ ਅਸੀਂ ਮਿਹਨਤ ਦੇ ਕਮਾਉਂਦੇ ਹਾਂ।
ਠੀਕ ਹੈ।
ਫਿਰ ਜਦੋਂ ਅਸੀਂ ਮਿਹਨਤ ਦੇ ਕਮਾ ਰਹੇ ਹਾਂ, ਆਪਣੇ ਸਿੱਧੇ ਰਸਤੇ ਜਾ ਰਹੇ ਹਾਂ, ਫਿਰ ਉਹਦੇ ਵਿੱਚ ਕੋਈ ਉਂਗਲੀ ਕਰੇਗਾ, ਉਹ ਬਰਦਾਸ਼ਤ ਨਹੀਂ ਹੁੰਦੀ।